ਆਪਣੀ ਮੌਜ ਵਿੱਚ ਰਹਿੰਦੇ ਨੇ, ਪਰ ਗੱਲ ਸਿੱਧੀ, ਖਰੀ ਅਤੇ ਢੁਕਵੀਂ ਕਹਿੰਦੇ ਨੇ babbu maan ਸਾਹਿਬ। ਜੀ ਆਇਆਂ ਨੂੰ ਭਾਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਭਾਜੀ, ਜਿਵੇਂ ਮੈਂ ਕਿਹਾ ਆਪਣੀ ਮੌਜ ਵਿੱਚ ਰਹਿੰਦੇ ਹੋ, ਇੱਕ ਸ਼ੇਰ ਵੀ ਮੈਨੂੰ ਯਾਦ ਆ ਰਿਹਾ ਸੀ ਕਿ ਬੜੀ ਦੇਰ ਕਰਦੀ ਮਿਹਰਬਾਨ ਆਂਦੇ ਆਂਦੇ, ਬਈ ਘੱਟ ਹੀ ਨਜ਼ਰ ਆਉਂਦੇ ਹੋ, ਘੱਟ ਹੀ ਮਿਲਦੇ ਹੋ।
ਨਹੀਂ, ਅੱਛਾ ਨਾ, ਮੈਂ ਕਿਹਾ ਕਿਤੇ ਅੱਜ ਤਾਂ ਤੁਹਾਡੇ ਪੂਰੇ ਟਾਈਮ ਤੇ ਆ ਗਿਆ ਸੀ, ਪਿੱਛੇ ਹੀ ਹੈ ਸਾਡਾ, ਨੇੜੇ ਹੀ ਘਰ। ਤੁਸੀਂ ਜਦੋਂ ਬੁਲਾ ਲੈਂਦੇ, ਅਸੀਂ ਆ ਜਾਂਦੇ ਹਾਂ।
ਮਾਨ ਸਾਹਿਬ, ਅਹ, ਹੁਣੇ ਜਿਵੇਂ ਤੁਹਾਡਾ ਗੀਤ ਆਇਆ ਜੋਗੀਆ, ਉਹ ਸੁਣ ਕੇ ਇਦਾਂ ਲੱਗਿਆ ਕਿ ਫਕੀਰੀ ਦੀ ਗੱਲ ਹੋ ਰਹੀ ਹੈ, ਜੋਗੀ ਹੋਣ ਦੀ ਗੱਲ ਹੋ ਰਹੀ ਹੈ, ਪਰ ਤੁਹਾਨੂੰ ਲੱਗਦਾ ਕਿ ਜੋਗੀ ਹੋਣਾ, ਫਕੀਰੀ ਇੰਨੀ ਸੌਖੀ ਬਾਤ ਹੈ?
ਜੀ। ਨਹੀਂ, ਯੋਗ ਵੀ ਕਈ ਤਰ੍ਹਾਂ ਦਾ। ਯੋਗ ਤੁਸੀਂ ਨਿੱਜੀ ਜ਼ਿੰਦਗੀ 'ਚ ਦੁਨਿਆਵੀ ਕੰਮ ਕਾਰ ਕਰਕੇ ਵੀ ਯੋਗੀ ਹੋ ਸਕਦੇ ਹੋ, ਵੈਰਾਗੀ ਹੋ ਸਕਦੇ ਹੋ, ਔਰ ਜੰਗਲ 'ਚ ਜਾ ਕੇ ਵੀ ਹੋ ਸਕਦੇ ਹੋ। ਬੇਸਿਕਲੀ ਜਿਹੜਾ ਮੇਰਾ ਥਾਟ ਆ ਉਹ ਇਹ ਹੈ ਕਿ ਜਿਹੜਾ ਇੱਕ ਜੰਗਲ 'ਚ ਜਾ ਕੇ ਯੋਗ ਕਰਦਾ, ਉਹ ਇੱਕ ਇਸ ਤਰ੍ਹਾਂ ਦੇ ਯੋਗੀ ਨਾਲ ਬੰਦਾ ਵਾਰਤਾਲਾਪ ਕਰਦਾ ਵੀ ਇਹ ਦੁਨੀਆ 'ਚ ਕਿੰਨੇ ਧਰਮ ਹੈ, ਹਰ ਬੰਦਾ ਆਪਣਾ ਆਪਣਾ ਥਾਟ ਹੈ। ਕੋਈ ਜੁੱਤੀ ਪਾ ਕੇ ਪ੍ਰੇਅਰ ਕਰਦਾ, ਕੋਈ ਸਿਰ ਢੱਕ ਕੇ ਕਰਦਾ। ਸੋ ਇਹ ਪੂਰੀ ਦੁਨੀਆ ਦੇ ਹਿਸਾਬ ਨਾਲ ਸੋਚ ਕੇ ਉਸ ਤਰ੍ਹਾਂ ਦਾ ਲਿਖਿਆ ਜਾਂਦਾ।
ਤੇ ਉਹਨੂੰ ਲਿਖਣ ਪਿੱਛੇ ਵੀ ਕੋਈ, ਕਿਉਂਕਿ ਕਲਾਕਾਰ ਜਿਹੜਾ ਹੁੰਦਾ ਹੈ ਉਹ ਕਿਤੇ ਨਾ ਕਿਤੇ ਜਿਹੜਾ ਜੋਗ ਹੁੰਦਾ ਉਸ ਨਾਲ ਵਾਬਸਤਾ ਰਹਿੰਦਾ ਹੈ।
ਕਲਾਕਾਰ ਦੋ ਤਰ੍ਹਾਂ ਦੇ, ਇੱਕ ਤਾਂ ਗਾਉਣ ਵਾਲੇ ਹੁੰਦੇ, ਇੱਕ ਲਿਖਣ ਵਾਲੇ ਹੁੰਦੇ। ਆਪਾਂ ਕਿਹਦੀ ਗੱਲ ਕਰਨੀ ਹੈ ਪਹਿਲਾਂ, ਲਿਖਣ ਵਾਲਿਆਂ ਦੀ ਕਿ ਗਾਉਣ ਵਾਲਿਆਂ ਦੀ?
ਪਹਿਲਾਂ ਤਾਂ ਅਸੀਂ ਲਿਖਣ ਵਾਲੇ, ਕਿਉਂਕਿ ਸ਼ੁਰੂਆਤ ਉੱਥੇ ਹੀ ਹੁੰਦੀ
ਹਾਂ, ਕ੍ਰੀਏਟਿਵ ਦੀ ਆਪਾਂ ਜਿਹੜੀ ਗੱਲ ਕਰਦੇ ਹਾਂ, ਲਿਖਣ ਵਾਲੇ ਤੇ ਇਹ ਡਿਪੈਂਡ ਕਰਦਾ ਕਿ ਉਹਦੀ ਸਮਰੱਥਾ ਕਿੰਨੀ ਹੈ, ਉਹ ਕੀ ਸੋਚਦਾ। ਇੱਕ ਬੰਦਾ ਤਾਂ ਇਹ ਸੋਚਦਾ ਕਿ ਮੈਂ ਇੱਕ ਗੀਤ ਲਿਖਣਾ ਤੇ ਮੇਰਾ ਫਟਾਫਟ ਹਿੱਟ ਹੋ ਜਾਵੇ ਤੇ ਮੈਨੂੰ ਅਗਲਾ ਸਿੰਗਰ ਪੈਸੇ ਦੇਵੇ ਤੇ ਮੈਂ ਅਗਲਾ ਗਾਣਾ ਕਰਾਂ। ਇੱਕ ਇਹ ਹੁੰਦਾ ਕਿ ਕੁਝ ਗਾਣੇ ਇਹੋ ਜਿਹੇ ਹੁੰਦੇ ਜਿਹੜੇ ਇਹਨਾਂ ਚੀਜ਼ਾਂ ਤੋਂ ਮੁਕਤ ਹੁੰਦੇ, ਉਹ ਸਿਰਫ ਆਪਣੀ ਸੋਚ ਲਈ ਹੁੰਦੇ। ਤੁਸੀਂ ਆਪਣੀ ਨਿੱਜੀ ਰਾਏ ਦੇ ਰਹੇ ਹੋ। ਜੋਗੀਆ ਜਿੱਦਾਂ ਇੱਕ ਟਰੈਕ ਹੈ, ਮੇਰੀ ਨਿੱਜੀ ਰਾਏ ਹੈ। ਅੱਗੇ ਪਸੰਦ ਕਿੰਨਾ ਆਉਂਦਾ ਇਹ ਲੋਕ ਦੱਸਣਗੇ, ਹੌਲੀ ਹੌਲੀ ਦੱਸਣਗੇ। ਪਸੰਦ ਵੀ ਦੋ ਤਰ੍ਹਾਂ ਦੀ ਹੋ ਗਈ।
ਜੀ।
ਪਸੰਦ ਇੱਕ ਤਾਂ ਹੋ ਗਈ ਮਾਸ ਦੀ, ਖੇਤ 'ਚ ਬੰਦਾ ਨੱਕੇ ਛੱਡਦਾ ਗਾ ਰਿਹਾ ਕਿ ਹਾਏ ਜੋਗੀਆ। ਇੱਕ ਮੈਂ ਫੇਸਬੁੱਕ ਤੇ ਬੈਠ ਕੇ ਦੱਸ ਰਿਹਾ ਵੀ ਮੇਰੇ ਦੋ ਮਿਲੀਅਨ ਕਲਿੱਕ ਹੋ ਗਏ, ਬਕਵਾਸ ਹੁੰਦਾ। ਸੋ ਦੋ ਮਿਲੀਅਨ ਇੱਕ ਰਾਤ 'ਚ ਹੋਣੇ ਜਾਂ ਪੰਜ, ਕਈਆਂ ਦੇ ਤਾਂ ਕਲਿੱਕ ਹੀ ਮੁਕਾ ਦਿੰਦੇ ਆ। ਤੋ ਮੈਂ ਅੱਜ ਇੱਕ ਗੱਲ ਕਰਦਾ ਸੀ ਆਪਣੇ ਦੋਸਤ ਨਾਲ, ਮੈਂ ਕਿਹਾ ਇਹ ਕੀ ਫੰਡਾ ਹੁੰਦਾ ਸ਼ਰਮਾ ਜੀ ਨਾਲ, ਮਨੀਸ਼ ਸ਼ਰਮਾ ਜੀ ਜਿਹੜੇ ਕੰਪਨੀ ਓਨ ਕਰਦੇ ਆ, ਵੀ ਇਹ ਰਾਤੋਂ ਰਾਤ ਦਸ ਲੱਖ ਇੱਕ ਬੰਦਾ ਕਹਿ ਦਿੰਦਾ ਹੋ ਗਏ, ਵੀਹ ਲੱਖ ਹੋ ਗਏ। ਉਹ ਕਹਿੰਦਾ ਵੀ ਇਹ ਪੈਸਿਆਂ ਦੇ ਹਿਸਾਬ ਨਾਲ ਪੱਚੀ ਪੈਸੇ ਦੀ ਕਲਿੱਕ ਹੋ ਜਾਂਦੀ ਹੈ। ਮੈਂ ਕਿਹਾ ਯਾਰ ਮੈਨੂੰ ਇਹੋ ਜਿਹਾ ਬੰਦਾ ਮਿਲਾ ਜਿਹੜਾ ਮਤਲਬ ਕਲਿੱਕਾਂ ਹੀ ਮੁਕਾ ਦੇਵੇ, ਤੇ ਫਿਰ ਉਹ ਤਾੜੀਆਂ ਮਾਰ ਕੇ ਮੈਂ ਫਿਰ ਲੋਕਾਂ ਨੂੰ ਦੱਸਾਂ ਵੀ ਇਹ ਜਿਹੜੀਆਂ ਤੁਸੀਂ ਦੇਖ ਰਹੇ ਹੋ ਵਧਾਈਆਂ ਦਿਓ ਪਹਿਲਾਂ ਮੈਨੂੰ, ਫਿਰ ਮੈਂ ਤੁਹਾਨੂੰ ਦੱਸੂੰਗਾ ਇਹ ਸਾਰੀਆਂ ਜਾਲੀ ਹੈ, ਇਹ ਪੈਸੇ ਦੇ ਕੇ ਕਰਾਈਆਂ। ਅਸਲੀ ਦਾ ਕੀ ਹੁੰਦਾ ਕਿ ਹਰ ਬੰਦਾ ਸੁਣ ਤਾਂ ਲੈਂਦਾ, ਉਹ ਜ਼ਰੂਰੀ ਨਹੀਂ ਕਿ ਉਹ ਜਾਵੇ। ਇਹਨਾਂ ਚੀਜ਼ਾਂ ਦਾ ਪਤਾ ਲੱਗਦਾ ਜਦੋਂ ਥੱਲੇ ਕਮੈਂਟ ਆਉਂਦੇ ਨੇ। ਕਮੈਂਟ ਹੁੰਦਾ ਪੰਜ ਸੌ, ਕਲਿੱਕ ਹੋ ਜਾਂਦੀ ਹੈ ਦਸ ਮਿਲੀਅਨ, ਉਹ ਉਹ ਗਲਤ ਹੈ।
ਪਰ ਪਰ ਇਹੀ ਉਹ ਜਿਵੇਂ ਮੈਂ ਸ਼ੁਰੂਆਤ ਵਿੱਚ ਕਿਹਾ ਕਿ ਤੁਹਾਡੀ ਇਹੀ ਖਰੀਆਂ ਗੱਲਾਂ ਜਿਹੜੀਆਂ ਨੇ ਉਹ ਕਈਆਂ ਨੂੰ ਅਹ, ਬੁਰੀਆਂ ਵੀ ਲੱਗ ਜਾਂਦੀਆਂ।
ਹਕੀਕਤ 'ਚ ਜਿਉਣਾ ਚਾਹੁੰਦੇ ਹੋ ਤਾਂ ਇਹ ਚੀਜ਼ਾਂ, ਖਿਆਲਾਂ 'ਚ ਜਿਉਣਾ ਚਾਹੁੰਦੇ ਹੋ, ਸ਼ੀਸ਼ੇ ਮੂਹਰੇ ਖੜ੍ਹ ਕੇ ਆਪਦੇ ਆਪ ਨੂੰ ਬਹੁਤ ਵੱਡਾ ਹੀਰੋ ਪ੍ਰੈਜ਼ੈਂਟ ਕਰਨਾ ਚਾਹੁੰਦੇ ਹੋ, ਫਿਰ ਇਹ ਉਹ ਇੱਕ ਅਲੱਗ ਦੁਨੀਆ। ਤੁਸੀਂ ਕਿੱਦਾਂ ਦਾ ਹੀਰੋ ਬਣਨਾ? ਹੀਰੋ ਤਾਂ ਰਿਤੇਸ਼ ਦੇਸ਼ਮੁਖ ਵੀ ਹੁੰਦਾ ਹੈ, ਤੇ ਹੀਰੋ ਗੁਰੂਦੱਤ ਵੀ ਹੈ, ਰਾਜ ਕਪੂਰ ਸਾਹਿਬ ਵੀ ਹੈ, ਹੀਰੋ ਅਮਿਤਾਭ ਬੱਚਨ ਵੀ ਸੀ।
ਜੀ,
ਸੋ ਇਹ ਫਰਕ ਹੈ। ਕ੍ਰੀਏਟਿਵ ਹੀਰੋ ਜਿਹੜਾ ਉਹ ਮੈਨੂੰ ਲੱਗਦਾ ਉਹ ਡਿਫਰੈਂਟ ਹੁੰਦਾ ਹਮੇਸ਼ਾ। ਉਹ ਇਸ ਥਾਟ ਤੋਂ ਮੁਕਤ ਹੁੰਦਾ ਕਿ ਮੈਂ ਮੈਂ ਜਿਹੜੀ ਹੁੰਦੀ ਹੈ ਵਾਹ ਵਾਹ, ਉਹ ਤੋਂ ਪਰੇ ਹੁੰਦਾ। ਉਹਨੂੰ ਲੱਗਦਾ ਮੈਂ ਕੰਮ ਕਰਦਾ, ਤੁਹਾਨੂੰ ਚੰਗਾ ਲੱਗਿਆ, ਧੰਨਵਾਦ।
ਲੇਖਣੀ ਜੀ ਜਿਹੜੀ ਹੁੰਦੀ, ਜਦ ਤੁਸੀਂ ਲਿਖਦੇ ਹੋ, ਕਿ ਲਿਖਣਾ ਲਿਖਣ ਤੋਂ ਪਹਿਲੇ ਇਹ ਅਹਿਸਾਸ ਰਹਿੰਦਾ ਕਿ ਇਹ ਕ੍ਰੀਏਟਿਵਲੀ ਲਿਖਣਾ, ਕਿ ਲਿਖਣ ਤੋਂ ਬਾਅਦ ਉਸ ਚੀਜ਼ ਦਾ ਪਤਾ ਲੱਗਦਾ ਕਿ ਮੈਂ ਤੇ ਪਰੋਸਦਾ?
ਨਹੀਂ ਐ ਨਹੀਂ ਨਹੀਂ ਇਹ ਹੁੰਦਾ ਕਿ ਜਿੱਦਾਂ ਲਿਖਣ ਦੀ ਪ੍ਰੈਕਟਿਸ ਹੁੰਦੀ ਹੈ ਇੱਕ। ਇੱਕ ਪ੍ਰੈਕਟਿਸ ਤਾਂ ਇਹ ਹੁੰਦੀ ਹੈ ਕਿ ਬੰਦਾ ਕਲਮ ਚੱਕਦਾ, ਜਿੱਦਾਂ ਤੁਹਾਡਾ ਬੜਾ ਸੋਹਣਾ ਕਮਰਾ ਏ ਸੀ, ਉਹਨੂੰ ਇਸ ਤਰ੍ਹਾਂ ਚਾਹੀਦਾ ਕਿ ਸ਼ਾਂਤੀ ਚਾਹੀਦੀ ਹੈ। ਇੱਕ ਇਸ ਤਰ੍ਹਾਂ ਦੇ ਲੇਖਕ ਹੈ, ਮੰਨ ਲਓ ਸ਼ੋਭਾ ਸਿੰਘ ਹੈ, ਉਹ ਪੇਂਟਿੰਗ ਪਹਾੜ 'ਚ ਹੀ ਕਰ ਸਕਦੇ ਹੈ। ਜਿਹੜਾ ਸ਼ਹਾਦਤ ਹਸਨ ਮੰਟੋ ਹੈ, ਉਹ ਭੀੜ 'ਚ ਲਿਖ ਸਕਦਾ। ਤੋ ਜਿਹੜੀ ਮੇਰੀ ਸ਼ੈਲੀ ਹੈ ਲਿਖਣ ਦੀ, ਉਹ ਉਹ ਇਸ ਤਰ੍ਹਾਂ ਦੀ ਹੈ ਜਿਹੜੀ ਨਿੱਜੀ ਜ਼ਿੰਦਗੀ 'ਚ ਤੁਰਦੇ ਤੁਰਦੇ, ਕਿਤੇ ਚਾਹ ਦੇ ਫੁੱਕੇ ਤੋਂ ਚਾਹ ਪੀ ਲਈ, ਉੱਥੇ ਕੋਈ ਇਹਦੇ ਲਈ ਸਪੈਸ਼ਲ ਵਕਤ ਨਹੀਂ ਕਿ ਹੁਣ ਹੁਣ ਇੱਦਾਂ ਲਿਖਿਆ ਜਾਊਗਾ, ਇੱਦਾਂ। ਉਹ ਫਿਲਮ ਲਈ ਲਿਖਿਆ ਜਾ ਸਕਦਾ। ਜਿੱਦਾਂ ਫਿਲਮ ਨੂੰ ਅਸੀਂ ਹੁਣ ਪਿੱਛੇ ਇੱਕ ਫਿਲਮ ਦੀ ਤਿਆਰੀ ਕਰਦੇ ਸੀ, ਉਹਦੇ ਗਾਣੇ ਸੀ ਕਿ ਉਹ ਟਰੈਵਲਿੰਗ ਦੇ ਗਾਣਾ ਮੰਨ ਲਓ, ਉਹਨੂੰ ਟਰੱਕ ਦਾ ਗਾਣਾ, ਉਹ ਤਾਂ ਉਹ ਸੋਚ ਕੇ ਲਿਖਣਾ ਪਊਗਾ। ਬਟ ਜਿਹੜੇ ਕੈਸਟ ਦੇ ਗਾਣੇ ਆ, ਉਹ ਬਿਨਾਂ ਸੋਚੇ।
ਤੁਹਾਡੇ ਫੈਨਸ ਜਿਹੜੇ ਇਸ ਵਕਤ ਜੁੜੇ ਹੋਏ ਨੇ ਪੀਟੀਸੀ ਪੰਜਾਬੀ ਦੇ ਅਫੀਸ਼ੀਅਲ ਫੇਸਬੁੱਕ ਦੇ ਪੇਜ ਦੇ ਜ਼ਰੀਏ, ਉਹ ਸਾਰੇ ਤੁਹਾਨੂੰ ਜੀ ਆਇਆਂ ਨੂੰ ਕਹਿ ਰਹੇ ਨੇ ਤੇ ਕਹਿ ਰਹੇ ਨੇ ਭਾਜੀ ਤੁਸੀਂ ਸਿਰਾ ਹੋ, ਅੱਜ ਤੋਂ ਤੁਹਾਨੂੰ ਪਤਾ ਕਮੈਂਟ ਆਉਂਦਾ।
ਨਹੀਂ ਨਹੀਂ, ਇਹ ਇਹ ਸਿਰਾ ਹੱਥ ਵੀ ਮਰਾ ਦਿੰਦਾ ਕਈ ਵਾਰੀ ਬੰਦੇ ਨੂੰ, ਕਿਉਂਕਿ ਇਹ ਵੀ ਇੱਕ ਕਮੈਂਟ ਹੋ ਗਿਆ ਫੇਸਬੁੱਕ 'ਤੇ ਕਿ ਤਕਰੀਬਨ ਜਦੋਂ ਵੀ ਕੋਈ ਵੀ ਗਾਣਾ ਆਉਂਦਾ, ਕੁਛ ਤਾਂ ਕੁਛ ਕਲਾਕਾਰਾਂ ਨੂੰ ਤਾਂ ਲੋਕ ਬਹੁਤ ਪਿਆਰ ਕਰਦੇ ਆ, ਸੱਚੀ ਉਹਨਾਂ ਨੂੰ ਅੱਤ ਜਾਂ ਸਿਰਾ ਕਹਿ ਦਿੰਦੇ, ਕੁਛ ਆਪਦੇ ਬੰਦੇ ਤੋਂ ਵੀ ਅੱਤ ਸਿਰਾ ਲਿਖਾ ਲੈਂਦੇ ਆ।
ਪਰ ਤੁਹਾਡੀ ਮੈਂ ਸ਼ੁਰੂ ਤੋਂ ਵੇਖਿਆ ਕਿ ਇੱਕ ਬਹੁਤ ਹੀ ਕਮਿਟਡ ਫੈਨ ਫੋਲੋਇੰਗ ਹੈ। ਵਕਤ ਦੇ ਨਾਲ ਬਣੀ ਹੈ ਜਾਂ ਤੁਸੀਂ ਜਿਹਨੂੰ ਕਹਿੰਦੇ ਢੁਕਵੀਂ ਗੱਲ ਕਰਦੇ ਹੋ ਉਸ ਦਾ ਨਤੀਜਾ ਹੈਗਾ?
ਨਹੀਂ, ਮੇਰੀ ਇੱਕ ਜੱਦੋ-ਜਹਿਦ ਸੀ ਬਚਪਨ ਤੋਂ। ਮੈਂ ਜਦੋਂ ਰੇਡੀਓ ਸੁਣਦਾ ਸੀ, ਸਾਡੇ ਰੇਡੀਓ ਜ਼ਰੀਆ ਸੀ, ਟੇਪ ਰਿਕਾਰਡ ਹੁੰਦੀ ਸੀ, ਬਟ ਉਹਦੀ ਜਿਹੜੀ ਕੈਸਟ ਉਹ ਮਹਿੰਗੀ ਹੁੰਦੀ ਸੀ, ਉਹ ਦਸ ਬਾਰਾਂ ਰੁਪਏ ਦੀ ਹੋਣੀ ਸ਼ਾਇਦ ਉਹਨਾਂ ਟਾਈਮ। ਉਹਨੂੰ ਖਰੀਦਣ ਲਈ ਪੈਸੇ ਇਕੱਠੇ ਕਰਨੇ ਪੈਂਦੇ ਸੀ, ਤਾਂ ਰੇਡੀਓ ਸਸਤਾ ਕੰਮ ਸੀ। ਰੇਡੀਓ 'ਤੇ ਜਦੋਂ ਮੈਂ ਵਾਚ ਕਰਦਾ ਸੀ ਤਾਂ ਮੈਨੂੰ ਲੱਗਦਾ ਸੀ ਕਿ ਇੱਕ ਲੇਖਕ ਹੈ, ਫਿਰ ਉਹ ਗੀਤ ਲਿਖੂਗਾ, ਫਿਰ ਇੱਕ ਕੰਪੋਜ਼ਰ ਕੰਪੋਜ਼ ਕਰੂਗਾ ਅਤੇ ਫਿਰ ਇੱਕ ਸਿੰਗਰ ਗਾਊਗਾ। ਮੈਨੂੰ ਲੱਗਦਾ ਇਹ ਪ੍ਰੋਜੈਕਟ ਤਾਂ ਇੱਕੋ ਹੈ, ਇੱਕੋ ਬੰਦਾ ਕਰ ਸਕਦਾ। ਸੋ ਮੇਰੀ ਜੱਦੋ ਜਹਿਦ ਇਹੀ ਸੀ ਕਿ ਮੈਂ ਇਹ ਇਹ ਸਾਰਾ ਕੰਮ ਬੈਠ ਕੇ ਨੇਪਰੇ ਚਾੜ੍ਹਾਂ ਕਿ ਇੱਕੋ ਬੰਦਾ ਕਰ ਰਿਹਾ, ਬੜਾ ਈਜ਼ੀ ਹੋ ਜਾਂਦਾ।
ਪਰ ਅੱਜ ਦੇ ਦੌਰ ਵਿੱਚ ਜਿਵੇਂ ਕਲਾਕਾਰ ਨੂੰ ਆਪਣੇ ਨਾਲ ਵਾਬਸਤਾ ਹੋਣ ਦਾ ਮੌਕਾ ਬੜਾ ਘੱਟ ਮਿਲਦਾ ਹੈ, ਪਰ ਉਸ ਦੌਰ ਵਿੱਚ ਸੋਸ਼ਲ ਮੀਡੀਆ ਦਾ, ਰੌਲੇ ਰੱਪੇ ਦਾ, ਸ਼ੋਰ ਸ਼ਰਾਬੇ ਦਾ ਦੌਰ ਹੈ, ਤੇ ਆਪਣੇ ਨਾਲ ਵੀ ਕੋਈ ਜੱਦੋਜਹਿਦ ਤੁਹਾਡੀ ਰਹਿੰਦੀ?
ਮੇਰੀ ਆਪਣੀ ਦਿਲ ਤੇ ਦਿਮਾਗ ਦੀ ਲੜਾਈ ਚੱਲ ਰਹੀ ਜ਼ਿਆਦਾ, ਹੋਰ ਤਾਂ ਮੇਰਾ ਕਿਸੇ ਨਾਲ ਕੋਈ ਬਾਕੀ ਮੈਂ ਬੜਾ ਸੀਮਤ ਹੈ, ਮੇਰੀਆਂ ਲੋੜਾਂ ਬੜੀਆਂ ਸੀਮਤ ਹੈ, ਮੇਰੀ ਡਾਈਟ ਬੜੀ ਸੀਮਤ ਹੈ। ਸੋ ਇਸ ਕਰਕੇ ਮੈਂ ਉਹਨਾਂ ਚੀਜ਼ਾਂ ਤੋਂ ਬੜਾ ਪਰੇ ਹਾਂ। ਮੈਨੂੰ ਲੱਗਦਾ ਜਿਹੜੀ ਐਵੇਂ ਬਿਨਾਂ ਗੱਲੋਂ ਵਾਹ ਵਾਹ ਜਿਹੜੀ ਆ ਬੰਦੇ ਨੂੰ ਝਮਲਾ ਦਿੰਦੀ ਹੈ।
ਤੇ ਤੁਸੀਂ ਘਰ 'ਚ ਵੀ ਕਿਸੇ ਜਵਾਕ ਨੂੰ ਜ਼ਿਆਦਾ ਲਾਡ ਕਰੋ, ਸਿਰ ਚੜ੍ਹ ਜਾਂਦਾ ਫਿਰ ਉਹ ਉਹ ਜਦੋਂ ਜਵਾਨ ਹੁੰਦਾ ਫਿਰ ਸਿਰ 'ਚ ਗਲੀ ਕਰ ਜਾਂਦਾ। ਤਾਂ ਬੈਟਰ ਹੈ ਤੁਸੀਂ ਚੁੱਪ 'ਚ ਰਹੋ, ਆਪਦੇ ਆਪ 'ਚ ਮਸਤ ਰਹੋ।
ਤੇ ਸੀਮਿਤ ਦਾਇਰੇ ਦੇ ਵਿੱਚ ਕੌਣ-ਕੌਣ ਲੋਕ ਨੇ ਜਿਨ੍ਹਾਂ ਨਾਲ ਮਿਲਣਾ ਪਸੰਦ ਕਰਦੇ ਹੋ? ਖਾਲੀ ਸਮੇਂ ਵਿੱਚ ਕੀ ਮਸਰੂਫੀਅਤ ਰਹਿੰਦੀ ਹੈ?
ਨਹੀਂ, ਮੈਂ ਤਾਂ ਆਪਣੇ ਚਾਹਣ ਵਾਲਿਆਂ ਨੂੰ, ਹੁਣ ਮੇਰੇ ਤੋਂ ਮਿਲ ਨਹੀਂ ਹੋਇਆ ਤਿੰਨ ਚਾਰ ਮਹੀਨੇ ਤੋਂ, ਨਹੀਂ ਤਾਂ ਅਸੀਂ ਹਾਂ ਮਹੀਨੇ ਦਾ ਇੱਕ ਦਿਨ ਰੱਖਿਆ ਹੋਇਆ ਐਤਵਾਰ, ਆਖਰੀ ਐਤਵਾਰ। ਮੈਂ ਪਿੰਡੋਂ ਆਵਾਂ ਤਾਂ ਪਿੰਡ ਮਿਲ ਲੈਂਦਾ। ਵੈਸੇ ਮੈਂ ਹਰ ਬੰਦੇ ਦੀ ਅਪਰੋਚ ਹੈ, ਤੁਰਦਾ ਫਿਰਦਾ ਜਿੱਦਾਂ ਸੈਰ ਕਰਦਾ ਤਾਂ, ਕਿਉਂਕਿ ਇਹੀ ਮੇਰਾ ਸ਼ਹਿਰ ਹੈ, ਨਾਲ ਹੀ ਮੇਰਾ ਪਿੰਡ ਹੈ। ਸੋ ਮੇਰਾ ਰਾਬਤਾ ਪਿੰਡ ਨਾਲ ਵੀ ਆ, ਸਾਰਿਆਂ ਨਾਲ।
ਤੇ ਪਿੰਡ ਦੀ ਗਲੀਆਂ ਵਿੱਚ ਜਦ ਵੀ
ਨਹੀਂ, ਮੈਂ ਜਾਂਦਾ ਰਹਿੰਦਾ, ਮੈਂ ਤਾਂ ਪਿੰਡ ਮੇਰਾ ਪਿੰਡ। ਹੁਣ ਮੇਰੇ ਤੋਂ ਤਿੰਨ ਮਹੀਨੇ ਤੋਂ ਮੈਂ ਬਾਹਰ ਸੀ, ਚਾਰ ਤੋਂ ਦੋ ਕੀ ਦਿਨ ਹੋ ਗਏ ਮੈਨੂੰ ਆਏ।
ਬਾਹਰ ਦਾ ਤੁਸੀਂ ਜ਼ਿਕਰ ਕੀਤਾ, ਹੁਣੇ ਯੂਕੇ ਟੂਰ ਵੀ ਤੁਸੀਂ ਪੰਦਰਾਂ ਅਕਤੂਬਰ ਤੋਂ ਕਰਨ ਵਾਲੇ ਹੋ, ਉੱਥੇ ਕੀ ਹੁੰਗਾਰਾ?
ਇਹ ਇਹ ਯੂਕੇ ਵਾਲਿਆਂ ਦੀ ਮਿਹਰਬਾਨੀ ਹੈ, ਉਹਨਾਂ ਦੀ ਜੱਦੋ ਜਹਿਦ ਸੀ ਵੀ ਛੇਤੀ ਜਾ ਕੇ ਸਾਡੀ ਇੰਟਰਵਿਊ ਕਰਕੇ ਆਓ। ਸਰਦਾਰ ਜੀ ਵੀ ਆਏ ਬੈਠੇ ਆ, ਜਿਨ੍ਹਾਂ ਜਿਨ੍ਹਾਂ ਦਾ ਜਿਨ੍ਹਾਂ ਨੇ ਉੱਥੇ ਇੱਕ ਸ਼ੋਅ ਕਰਾਉਣਾ ਤੁਹਾਡੇ ਪੀਟੀਸੀ ਵਾਲਿਆਂ ਨਾਲ ਟਾਈ ਹੋਇਆ।
ਤੇ ਉੱਥੇ ਜਦ ਵੀ ਜਾਂਦੇ ਹੋ ਕਿਹੋ ਜਿਹਾ
ਮੈਂ ਤਾਂ ਸਾਰ ਦਾ ਸੀ ਜੇ ਸਰ ਜਵੇ।
ਕਿਹੋ ਜਿਹਾ ਹੁੰਗਾਰਾ ਉੱਥੇ ਅਹ, ਰਹਿੰਦਾ?
ਦੇਖੋ, ਸੱਚ ਦੱਸਾਂ ਕਿ ਉਦਾਂ ਹੀ?
ਸੱਚ ਸੱਚ।
ਮੈਨੂੰ ਤਾਂ ਖਾਸਾ ਪਿਆਰ ਮਿਲਦਾ। ਮੈਂ ਕੁਛ ਲੋਕਾਂ ਨੂੰ ਤੇ ਦੱਸਣਾ ਪੈਂਦਾ ਕਿ ਸੋਲਡ ਆਊਟ ਸ਼ੋਅ ਹੋ ਗਿਆ, ਮੇਰੇ ਮੈਨੂੰ ਤਾਂ ਨਹੀਂ ਕਹਿਣਾ ਪੈਂਦਾ, ਲੋਕ ਹੀ ਕਹਿ ਦਿੰਦੇ ਆ। ਕਿਉਂਕਿ ਅੱਜ ਕੱਲ੍ਹ ਫੇਸਬੁੱਕ ਦੇ ਨੁਕਸਾਨ ਵੀ ਹੋਏ, YouTube ਦੇ ਨੁਕਸਾਨ ਵੀ ਬਹੁਤ ਆ, ਪਾਇਰੇਸੀ ਬਹੁਤ ਹੋ ਗਈ, ਸੰਗੀਤ ਵਿਕਦਾ ਨਹੀਂ ਹੁਣ, ਤਾਂ ਫੋਕੀ ਵਾਹ ਵਾਹ ਵੀ ਹੋ ਹੋ ਜਾਂਦੀ। ਬਟ ਇਹਦੇ ਨਾਲ ਕੀ ਹੈ ਕਿ ਇੱਕ ਹਕੀਕਤ ਸਾਹਮਣੇ ਆ ਜਾਂਦੀ ਹੈ। ਜਿੱਦਾਂ ਮੰਨ ਲਓ ਤੁਹਾਡਾ ਚੈਨਲ ਹੈ, ਤੁਹਾਡੇ ਚੈਨਲ ਨਾਲ ਕੋਈ ਬੰਦਾ ਜੁੜਿਆ ਹੋਇਆ, ਜੋ ਉਹਦੇ ਸ਼ੋਅ ਦੀ ਤੁਸੀਂ ਖਬਰ ਲਾ ਸਕਦੇ ਹੋ ਕਿ ਬਈ ਬਹੁਤ ਸੁਪਰ ਹਿੱਟ ਹੋਇਆ, ਹਾਲਾਂਕਿ ਉਹ ਨਾ ਵੀ ਹੋਵੇ। ਫੇਸਬੁੱਕ ਦੱਸ ਦਿੰਦੀ ਵੀ ਕਿੰਨੀਆਂ ਕੁਰਸੀਆਂ ਖਾਲੀ ਸੀ, ਕਿੰਨੀਆਂ ਭਰੀਆਂ ਹੋਈਆਂ ਸੀ। ਤਾਂ ਇਹਦੇ ਕਈ ਫਾਇਦੇ ਵੀ ਹੈ।
ਪਰ ਉੱਥੋਂ ਕੋਈ ਖਾਸੀਆਂ ਫਰਮਾਇਸ਼ਾਂ ਜਿਹੜੀਆਂ ਰਹਿੰਦੀਆਂ ਨੇ, ਉੱਥੋਂ ਦੇ ਲੋਕ ਜਿਸ ਨਾਲ ਜੁੜੇ ਹੋਏ ਮਹਿਸੂਸ ਕਰਦੇ ਨੇ?
ਨਹੀਂ, ਪੰਜਾਬੀ ਸ਼ੋਅ ਦਾ ਇੱਕ ਹੈ, ਦੇਖੋ ਹੌਲੀ ਹੌਲੀ ਇਹ, ਕਿਉਂਕਿ ਇਸ ਜਿਹੜਾ ਸ਼ੋਅ ਬਿਜ਼ਨਸ ਹੈ ਇਹ ਇੱਕ ਅਲੱਗ ਦੁਨੀਆ ਹੈ, ਅੰਗਰੇਜ਼ਾਂ ਦਾ ਹੀ ਫਾਰਮੈਟ ਹੈ ਇਹ। ਸੀਟਾਂ ਬੰਦ ਹਾਲ, ਅਕੋਸਟਿਕ ਹਾਲ, ਆਪਣੇ ਤਾਂ ਇਹਨਾਂ ਮੁਲਕਾਂ 'ਚ ਖੁੱਲ੍ਹੇ ਅਖਾੜਿਆਂ ਦਾ ਸਿਸਟਮ ਹੈ। ਉਹਨਾਂ ਮੁਲਕਾਂ 'ਚ ਉਸ ਤਰ੍ਹਾਂ ਦੀ ਜਗ੍ਹਾ ਅਵੇਲੇਬਲ ਨਹੀਂ, ਕੋਈ ਖਦਸ਼ਾ ਰਹਿੰਦਾ ਕੋਈ ਘਟਨਾ ਨਾ ਵਾਪਰ ਜੇ, ਤਾਂ ਉਸ ਤਰ੍ਹਾਂ ਅਕੋਸਟਿਕ ਹਾਲ 'ਚ ਬਾਨਵੇਂ ਪ੍ਰੋਗਰਾਮ, ਉਹ ਮੌਕੇ 'ਤੇ ਟਿਕਟਾਂ ਆਮ ਤੌਰ 'ਤੇ ਲੈਂਦੇ ਹੁੰਦੇ।
ਤੇ ਫਿਲਮਾਂ ਦੇ ਹਵਾਲੇ ਨਾਲ, ਕਿਉਂਕਿ ਬਾਜ਼ ਤੋਂ ਬਾਅਦ ਤੁਹਾਡੇ ਫੈਨਸ ਨੂੰ ਬੜੀ ਉਡੀਕ ਹੈ ਤੁਹਾਡੀ ਕੋਈ ਅਗਲੀ ਫਿਲਮ ਦੀ।
ਮੈਂ ਫਾਰਮੈਟ ਜਿਹਾ ਬਣਾਇਆ ਜ਼ਿੰਦਗੀ ਦਾ, ਜਾਂ ਤਾਂ ਮੈਂ ਗਾਣੇ ਕਰੀ ਜਾਂਦਾ ਹੁੰਦਾ ਇੱਕ ਦੋ ਸਾਲ, ਜਾਂ ਫਿਰ ਫਿਲਮਾਂ ਹੀ ਕਰੀ ਜਾਂਦਾ। ਮੈਨੂੰ ਲੱਗਦੀ ਹੁਣ ਮੈਂ ਪਿਛਲੇ ਦੋ ਸਾਲ ਤੋਂ ਬਾਅਦ ਵੇਲੇ ਵੀ ਮੈਂ ਕਿਹਾ ਸੀ ਕਿ ਮੈਂ ਹੁਣ ਖਾਸਾ ਚਿਰ ਗਾਣੇ ਬਣਾ ਕੇ ਰੱਖੂੰਗਾ ਪਹਿਲਾਂ, ਜਿਹੜੇ ਮੇਰੇ ਕੋਲ ਜਮ੍ਹਾਂ ਹੋ ਜਾਣ। ਹੁਣ ਗਾਣੇ ਪੂਰੇ ਹੋ ਗਏ, ਮੈਨੂੰ ਲੱਗਦਾ ਹੁਣ ਮੈਂ ਇਸ ਸਾਲ ਫਿਲਮਾਂ 'ਚ ਲਾ ਦੂੰਗਾ ਜ਼ਿਆਦਾ ਵਕਤ।
ਗੁਰਪ੍ਰੀਤ ਭਾਜੀ, ਤੁਹਾਨੂੰ ਅਹ, ਜਿਵੇਂ ਵਿਦੇਸ਼ਾਂ ਦੀ ਗੱਲ ਕਰ ਰਹੇ ਹਾਂ, ਵਿਦੇਸ਼ ਤੋਂ ਵੀ ਸਾਨੂੰ ਬਹੁਤ ਸਾਰੇ ਮੈਸੇਜਸ, ਯੂਕੇ ਤੋਂ, ਯੂਐਸ ਤੋਂ, ਮਲੇਸ਼ੀਆ ਤੋਂ ਮੈਸੇਜ ਆ ਰਹੇ ਨੇ, ਸਾਰੇ ਤੁਹਾਨੂੰ ਜੀ ਆਇਆਂ ਨੂੰ ਕਹਿ ਰਹੇ ਨੇ ਕਿ ਉੱਧਰ ਵੀ ਆਓ।
ਆਉਣੇ ਆਉਣ, ਹੁਣ ਮੈਨੂੰ ਥੋੜ੍ਹਾ ਜਿਹਾ ਜਾਣਾ ਹੀ ਪੈਣਾ, ਮੈਂ ਖਾਸਾ ਚਿਰ ਹੋ ਗਿਆ, ਮੈਨੂੰ ਮਲੇਸ਼ੀਆ ਤਾਂ ਗਿਆ ਨਹੀਂ ਮੈਨੂੰ ਲੱਗਦਾ ਕਦੇ ਮੈਂ, ਸਿੰਗਾਪੁਰ ਵੀ ਨਹੀਂ ਗਿਆ। ਲੌਂਗ ਟਾਈਮ ਬੈਕ ਮੈਂ ਗਿਆ ਸੀ ਹਾਂਗਕਾਂਗ। ਕਰਦਾ ਹਾਂ ਟੂਰ ਇੱਕ।
ਮਾਨ ਸਾਹਿਬ, ਤੁਸੀਂ ਕਦੀ ਇਹ ਸੋਚਦੇ ਹੋ ਜਾਂ ਕਦੀ ਕਿ ਮੈਨੂੰ ਲੋਕ ਜਿਹੜੇ ਨੇ ਉਹ ਇਸ ਤਰ੍ਹਾਂ ਜਾਣਨ? ਇੱਕ ਬੰਦਾ ਕਹਿੰਦਾ ਕਿ ਹਾਂ, ਇੱਕ ਸਿੰਸੀਅਰ ਆਰਟਿਸਟ, ਇੱਕ ਅਹ, ਜਿਹਨੂੰ ਕਹਿੰਦੇ ਓਵਰਆਲ ਮਲਟੀ ਟੈਲੈਂਟਡ ਆਰਟਿਸਟ, ਕੋਈ ਅਜਿਹੀ ਖੁਆਇਸ਼ ਹੈ?
ਮੈਨੂੰ ਤਾਂ ਹਰ ਰੂਪ 'ਚ ਉਹਨਾਂ ਨੇ ਪਸੰਦ ਕਰਿਆ। ਫਿਲਮਾਂ ਮੇਰਾ ਸਹਾਇਕ ਧੰਦਾ ਹੈ, ਜਿੱਦਾਂ ਖੇਤੀਬਾੜੀ ਨਾਲ ਮੱਝਾਂ ਰੱਖ ਲਓ, ਦੁੱਧ ਪਾ ਲਓ, ਚਾਰ ਪੈਸੇ ਆ ਜਾਣ ਸਵੇਰੇ। ਮੇਰਾ ਅਸਲੀ ਕਿੱਤਾ ਗਾਉਣਾ ਹੈ, ਇਹਦੇ 'ਚ ਮੈਨੂੰ ਜ਼ਿਆਦਾ ਆਨੰਦ ਆਉਂਦਾ। ਫਿਲਮ ਸੋਹਣੀ ਲੱਗਦੀ ਹੈ ਸੱਤ ਦਿਨ ਜਦੋਂ ਸ਼ੂਟਿੰਗ ਕਰਦੇ ਹਾਂ, ਅੱਠਵੇਂ ਦਿਨ ਜਦੋਂ ਮੇਕਅਪ ਕਰਕੇ ਬੈਠਣਾ ਪੈਂਦਾ ਅੱਠ ਦਸ ਘੰਟੇ, ਫਿਰ ਔਖਾ ਲੱਗਦਾ। ਮੈਂ ਕਈ ਵਾਰੀ ਡਾਇਰੈਕਟਰ ਨੂੰ ਹੱਸਦਾ ਹੁੰਦਾ ਕਿ ਕੋਈ ਇੱਦਾਂ ਦਾ ਕੈਮਰਾ ਚਾਹੀਦਾ ਜਿਹਦੇ ਮੇਕਅਪ ਨਾ ਕਰਨਾ ਪਵੇ, ਕੋਈ ਇੰਡੈਕਸ ਵਾਲਾ। ਉਹ ਕਹਿੰਦਾ ਅਜੇ ਤੱਕ ਤਾਂ ਆਇਆ ਨਹੀਂ।
ਭਾਜੀ, ਅਹ, ਕਿਉਂਕਿ ਫੈਨਸ ਦੇ ਮੈਸੇजेस ਵੀ ਆ ਰਹੇ, ਜੇ ਦੋ ਲਾਈਨਾਂ ਤੁਸੀਂ ਜੋਗੀਆ ਦੀ ਹਲਕੀ ਜਿਹੀ ਗੁਣਗੁਣਾ
ਨਹੀਂ, ਹੁਣ ਮੈਂ ਸ਼ੋਅ ਤੇ ਸੁਣਾ ਹੀ ਦੇਣਾ, ਕੁਝ ਹੋਰ ਹੋਰ ਦੱਸੋ ਤੁਸੀਂ।
ਜਾਂ ਕੋਈ ਸ਼ਾਇਰੀ ਸੁਣਾ ਦਿਓ, ਕਿਉਂਕਿ ਮੈਨੂੰ ਪਤਾ ਹੈ ਜਦ ਵੀ ਅਸੀਂ ਤੁਹਾਨੂੰ ਅਹ, ਅਹ, ਕਿਹਾ ਹੈ ਕਿ ਤੁਸੀਂ ਕੋਈ ਦੋ ਲਾਈਨਾਂ ਸੁਣਾ ਦਿਓ।
ਆ ਮੈਂ ਕੁਝ ਗਜ਼ਲਾਂ ਕੀਤੀਆਂ, ਉਹਦੇ ਉਹਦਾ ਇੱਕ ਸ਼ੇਰ ਸੁਣਾਉਣਾ ਤੁਹਾਨੂੰ ਹੁਣੇ। ਪਹਿਲਾਂ ਮੈਂ ਮੇਰਾ ਗਮ ਕਰੀ ਸੀ, ਉਹ ਤੋਂ ਬਾਅਦ ਬੜੀ ਚਿਰ ਇਹ ਜਦੋਜਹਿਦ ਚੱਲਦੀ ਰਹੀ ਕਿ ਕਰਾਂ, ਮੁੜ ਕੇ ਵਕਤ ਹੀ ਨਹੀਂ ਮਿਲਿਆ। ਉਹ ਗਜ਼ਲ ਦਾ ਇੱਕ ਸ਼ੇਰ ਹੈ ਕਿ तू तो कहता है कि मैं रेत की तरह बिखर गया, उसका क्या हुआ जो समंदर में उतर गया।
ਕੀ ਬਾਤ! ਤੇ ਸ਼ੇਰ ਦਾ ਜਵਾਬ ਸ਼ੇਰ ਨਾਲ ਹੀ ਦੇਣਾ ਚਾਹਾਂਗਾ ਕਿ इनका कमाल फ़न तो बस इतना है हुजूर कि वो इन पे छा गया और ये ज़माने में।
ਅਰੇ ਨਹੀਂ, ਮੈਂ ਮੈਂ ਇੱਕ ਆਮ ਹੀ ਰਹਿਣਾ ਚਾਹੁੰਦਾ, ਇੱਕ ਆਮ ਸਧਾਰਨ ਪਰਿਵਾਰ ਦੇ ਅਸੀਂ ਜਿੱਥੇ ਜੰਮੇ ਜਾਏ ਤੇ ਆਪਦੀ ਜੜ੍ਹਾਂ 'ਚ ਹੀ ਰਹੀਏ। ਪਰ ਮੇਰੀ ਕੋਸ਼ਿਸ਼ ਹੋਊਗੀ ਕਿ ਮੈਂ ਸਬਜੈਕਟ ਇੰਨੇ ਲਿਖਾਂ ਕਿ ਤਾਂ ਕਿ ਕੋਈ ਵਕਤ, ਹਰ ਵਕਤ ਜੇ ਬੰਦਾ ਸਵੇਰੇ ਉੱਠੇ ਉਹਨੂੰ ਸਵੇਰ ਦਾ ਗੀਤ ਮਿਲ ਜੇ, ਦੁਪਹਿਰ ਹੋ ਗਈ ਤਾਂ ਉਹਨੂੰ ਦੁਪਹਿਰ ਦਾ ਗੀਤ ਮਿਲੇ, ਖੁਸ਼ ਬਹੁਤ ਹੈ ਤਾਂ ਖੁਸ਼ੀ ਦਾ ਗੀਤ ਮਿਲੇ, ਗਮਗੀਨ ਹੈ ਤਾਂ ਗਮ ਦਾ ਗਾਣਾ ਮਿਲੇ। ਤਾਂ ਮੇਰੀ ਜਦੋਜਹਿਦ ਸਬਜੈਕਟ ਲੱਭਣ 'ਚ ਜ਼ਿਆਦਾ ਲੱਗਦੀ।